ਕੀ ਤੁਸੀਂ ਵੀ ਸੋਸ਼ਲ ਮੀਡੀਆ ਤੇ ਕਿਸੇ ਅਣਜਾਣ ਵਿਅਕਤੀ ਦੀ ਫੋਲੋ ਰਿਕੁਐਸਟ ਬਿਨਾਂ ਜਾਣੇ ਪਹਿਚਾਨੇ ਸਵੀਕਾਰ ਕਰ ਲੈਂਦੇ ਹੋ? ਜੇ ਹਾਂ, ਤਾਂ ਹੋ ਜਾਓ ਸਾਵਧਾਨ, ਕਿਉਂਕਿ ਅਜਿਹਾ ਕਰਨਾ ਤੁਹਾਨੂੰ ਭਾਰੀ ਪੈ ਸਕਦਾ ਹੈ। ਅਜਿਹਾ ਹੀ ਕੁਝ ਹੋਇਆ ਹੈ ਬੰਗਲੌਰ ਵਿੱਚ ਰਹਿਣ ਵਾਲੀ ਚੌਂਤੀ ਸਾਲਾਂ ਮੇਘਨਾ ਨਾਲ, ਜਦੋਂ ਉਸਨੇ ਇੱਕ ਅਣਜਾਣ ਵਿਅਕਤੀ ਦੀ ਫੋਲੋ ਰਿਕੁਐਸਟ ਸਵੀਕਾਰ ਕੀਤੀ ਤੇ ਮੇਘਨਾ ਨੂੰ ਰਾਤ ਦੇ ਸੰਨਾਟੇ ਦੇ ਵਿੱਚ ਇੱਕ ਵੀਡੀਓ ਕਾਲ ਆਉਂਦੀ ਹੈ, ਜਿਸ ਤੋਂ ਬਾਅਦ ਉਸਨੇ ਫੋਨ ਚੁੱਕਿਆ ਤੇ ਫਿਰ ਉਸਨੇ ਇੱਕ ਮੁੰਡੇ ਨੂੰ ਬਿਨਾਂ ਕੱਪੜਿਆਂ ਦੇ ਦੇਖਿਆ, ਜਿਸ ਤੋਂ ਬਾਅਦ ਉਹ ਬੁਰੀ ਤਰ੍ਹਾਂ ਨਾਲ ਘਬਰਾ ਗਈ। ਆਓ ਦੱਸਦੇ ਹਾਂ ਇਹ ਪੂਰਾ ਮਾਮਲਾ ਕੀ ਹੈ। ਅਸਲ ਵਿੱਚ ਬੰਗਲੌਰ ਵਿੱਚ ਰਹਿਣ ਵਾਲੀ ਚੌਂਤੀ ਸਾਲਾਂ ਦੀ ਮੇਘਨਾ ਇੱਕ ਮਹਿਲਾ ਸੰਗਠਨ ਦੀ ਪ੍ਰਧਾਨ ਹੈ ਅਤੇ ਔਰਤਾਂ ਦੀ ਭਲਾਈ ਅਤੇ ਨਿਆਂ ਲਈ ਕੰਮ ਕਰਦੀ ਹੈ। ਮੇਘਨਾ ਨੂੰ ਰਾਤ ਗਿਆਰਾਂ ਵੱਜ ਕੇ ਪੰਤਾਲੀ ਮਿੰਟ ਦੇ ਕਰੀਬ ਫੇਸਬੁੱਕ ਤੇ ਇੱਕ ਦੋਸਤੀ ਬੇਨਤੀ ਮਿਲਦੀ ਹੈ ਤੇ ਇਹ ਬੇਨਤੀ ਲਵਲੀ ਅਰਚਨਾ ਨਾਮਕ ਪ੍ਰੋਫਾਈਲ ਤੋਂ ਸੀ, ਜਿਸ ਦੀ ਪ੍ਰੋਫਾਈਲ ਤਸਵੀਰ ਉਸਦੇ ਇੱਕ ਸਾਥੀ ਦੀ ਸੀ, ਜੋ ਕਿ ਚਿੱਤਰਦੁਰਗਾ ਜ਼ਿਲ੍ਹੇ ਤੋਂ ਸੀ। ਮੇਘਨਾ ਨੇ ਸੋਚਿਆ ਕਿ ਇਹ ਉਸਦੀ ਸਹੇਲੀ ਦਾ ਖਾਤਾ ਹੈ, ਤਾਂ ਉਸਨੇ ਬਿਨਾਂ ਸੋਚੇ ਉਸਨੂੰ ਸਵੀਕਾਰ ਕਰ ਲਿਆ। ਕੁਝ ਪਲਾਂ ਬਾਅਦ ਉਸਨੂੰ ਉਸ ਅਕਾਊਂਟ ਤੋਂ ਇੱਕ ਵੀਡੀਓ ਕਾਲ ਆਈ। ਜਿਵੇਂ ਹੀ ਮੇਘਨਾ ਨੇ ਕਾਲ ਚੁੱਕੀ ਤਾਂ ਉਹ ਹੈਰਾਨ ਰਹਿ ਗਈ। ਸਕਰੀਨ ਤੇ ਇੱਕ ਅਜਨਬੀ ਸੀ ਜੋ ਪੂਰੀ ਤਰ੍ਹਾਂ ਬਿਨਾਂ ਕੱਪੜਿਆਂ ਦੇ ਸੀ, ਜਾਣਬੁੱਝ ਕੇ ਆਪਣੇ ਨਿੱਜੀ ਅੰਗ ਦਿਖਾ ਰਿਹਾ ਸੀ। ਮੇਘਨਾ ਡਰ ਗਈ ਤੇ ਉਸਨੇ ਤੁਰੰਤ ਕਾਲ ਨੂੰ ਕੱਟ ਦਿੱਤਾ। ਉਸਨੇ ਫੋਨ ਆਪਣੇ ਪਤੀ ਨੂੰ ਦੇ ਦਿੱਤਾ, ਪਰ ਉਹ ਆਦਮੀ ਨਹੀਂ ਰੁਕਿਆ। ਉਹ ਵਾਰ-ਵਾਰ ਫੋਨ ਕਰਦਾ ਰਿਹਾ ਤੇ ਫੇਸਬੁੱਕ ਤੇ ਅਸ਼ਲੀਲ ਤਸਵੀਰਾਂ ਵੀ ਭੇਜਦਾ ਰਿਹਾ। ਜਦੋਂ ਮੇਘਨਾ ਦੇ ਪਤੀ ਨੇ ਵੀਡੀਓ ਕਾਲ ਚੁੱਕ ਕੇ ਉਸ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਚੁੱਪ ਰਿਹਾ। ਇਸ ਤੋਂ ਬਾਅਦ ਉਸਨੇ ਤੁਰੰਤ ਭੇਜੀਆਂ ਗਈਆਂ ਤਸਵੀਰਾਂ ਨੂੰ ਡਿਲੀਟ ਕਰ ਦਿੱਤਾ। WhatsApp ਤੇ ਵੀ ਸ਼ੁਰੂ ਹੋ ਗਈ ਉਸ ਦੀ ਪਰੇਸ਼ਾਨੀ। ਮੇਘਨਾ ਨੇ ਤੁਰੰਤ ਫੇਸਬੁੱਕ ਤੇ ਉਸ ਖਾਤੇ ਨੂੰ ਬਲੌਕ ਕਰ ਦਿੱਤਾ, ਪਰ ਉਹ ਆਦਮੀ ਫਿਰ ਵੀ ਨਹੀਂ ਰੁਕਿਆ। ਉਸਨੇ ਮੇਘਨਾ ਦੀ ਫੋਟੋ ਨੂੰ ਆਪਣੀ ਪ੍ਰੋਫਾਈਲ ਤੇ ਤਸਵੀਰ ਬਣਾਇਆ ਅਤੇ ਉਸ ਨੂੰ ਇੱਕ ਨੰਬਰ ਤੋਂ ਕਾਲ ਆਉਂਦੀ ਹੈ ਤੇ ਉਹ WhatsApp ਤੇ ਕਾਲ ਮੈਸੇਜ ਕਰਨਾ ਸ਼ੁਰੂ ਕਰ ਦਿੰਦਾ ਹੈ। ਨੌਂ ਜੁਲਾਈ ਨੂੰ ਉਸਨੇ ਦੁਬਾਰਾ ਮੇਘਨਾ ਨੂੰ ਕਾਲ ਅਤੇ ਮੈਸੇਜ ਕੀਤਾ ਤੇ ਫਿਰ ਅੰਤ ਵਿੱਚ ਮੇਘਨਾ ਨੇ ਜਦੋਂ ਹਿੰਮਤ ਕੀਤੀ ਤੇ ਪੁਲਿਸ ਸ਼ਿਕਾਇਤ ਦਰਜ ਕਰਵਾਈ। ਪੁਲਿਸ ਨੇ ਸੂਚਨਾ ਤਕਨਾਲੋਜੀ ਐਕਟ ਦੀਆਂ ਸੰਬੰਧਿਤ ਧਾਰਾਵਾਂ ਤਹਿਤ ਕੇਸ ਦਰਜ ਕਰ ਲਿਆ। ਪੁਲਿਸ ਹੁਣ ਉਸ ਆਦਮੀ ਦੀ ਪਹਿਚਾਣ ਅਤੇ ਸਥਾਨ ਦਾ ਪਤਾ ਲਗਵਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਇਹ ਘਟਨਾ ਸੋਸ਼ਲ ਮੀਡੀਆ ਤੇ ਵੱਧ ਰਹੇ ਸਾਈਬਰ ਅਪਰਾਧਾਂ ਅਤੇ ਅਜਨਬੀਆਂ ਨਾਲ ਦੋਸਤੀ ਕਰਦੇ ਸਮੇਂ ਸਾਵਧਾਨ ਰਹਿਣ ਦੀ ਮਹੱਤਤਾ ਨੂੰ ਉਜਾਗਰ ਕੀਤਾ ਹੈ।